ਪਰਮ ਸਤਿਕਾਰਯੋਗ ਦੋਸਤੋ, ਅੱਜ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਮਜੀਠੀਆ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਨਾਭਾ ਜੇਲ੍ਹ ਦੇ ਵਿੱਚ ਗਏ ਨੇ ਤੇ ਬਾਅਦ ਦੇ ਵਿੱਚ ਮਜੀਠੀਆ ਦੀ ਟੀਮ ਨੇ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਵੱਡੀਆਂ ਗੱਲਾਂ ਇਸ ਜੇਲ੍ਹ ਮੁਲਾਕਾਤ ਬਾਰੇ ਲਿਖ ਦਿੱਤੀਆਂ ਨੇ। ਤੇ ਇਹਦੇ ਬਾਰੇ ਕੁਝ ਲੋਕ ਤਾਂ ਬਾਬਾ ਜੀ ਦੀ ਤੇ ਮਜੀਠੀਆ ਸਾਹਿਬ ਦੀ ਤਾਰੀਫ ਕਰ ਰਹੇ ਨੇ, ਸ਼ੁਕਰਾਨਾ ਕਰ ਰਹੇ ਨੇ ਤੇ ਕੁਝ ਲੋਕਾਂ ਨੇ ਬਹੁਤ ਵੱਡੇ ਵੱਡੇ ਸਵਾਲ ਇਸ ਮੁਲਾਕਾਤ ਦੇ ਉੱਪਰ ਖੜ੍ਹੇ ਕੀਤੇ ਨੇ। ਸਵਾਲ ਇੰਨੇ ਵੱਡੇ ਨੇ ਜਿਨ੍ਹਾਂ ਦੇ ਉੱਪਰ ਗੱਲ ਕਰਨੀ, ਚਰਚਾ ਕਰਨੀ ਜ਼ਰੂਰੀ ਲੱਗ ਗਈ। ਮੈਂ ਤੁਹਾਡੇ ਨਾਲ ਦੋਵੇਂ ਪੱਖ ਸਾਂਝੇ ਕਰਾਂਗਾ। ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਸੋਹਣੀ ਭਾਸ਼ਾ ਦੇ ਵਿੱਚ ਲਿਖਿਓ। ਹੁਣ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਅੱਜ ਇਸ ਮੁਲਾਕਾਤ ਦੇ ਵਿੱਚ ਹੋਇਆ ਕੀ ਕੀ ਤੇ ਕਿਵੇਂ ਤਾਰੀਫਾਂ ਕੁਝ ਲੋਕਾਂ ਨੇ ਕੀਤੀਆਂ, ਤੇ ਉਸ ਤੋਂ ਬਾਅਦ ਜਿਹੜੇ ਬਹੁਤ ਵੱਡੇ ਸਵਾਲ, ਵੱਡੇ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ, ਜਿਹੜੇ ਹੈਰਾਨ ਕਰਦੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਅਖੀਰ ਤੱਕ ਤੁਸੀਂ ਜ਼ਰੂਰ ਸੁਣਿਓ। ਅੱਜ ਹੋਇਆ ਕੀ ਦੋਸਤੋ, ਅੱਜ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਦੀ ਮੁਲਾਕਾਤ ਕਰਨ ਗਏ। ਜਦੋਂ ਉਹ ਮੁਲਾਕਾਤ ਕਰਨ ਗਏ, ਪਹਿਲਾਂ ਤਾਂ ਦੱਸਿਆ ਜਾ ਰਿਹਾ ਕਿ ਪੈਂਤੀ ਕੁ ਦਿਨਾਂ ਤੋਂ, ਚਾਲੀ ਦਿਨਾਂ ਤੋਂ ਉਹ ਜੇਲ੍ਹ ਪ੍ਰਸ਼ਾਸਨ ਤੋਂ ਮੁਲਾਕਾਤ ਕਰਨ ਦਾ ਸਮਾਂ ਮੰਗ ਰਹੇ ਸੀ ਤੇ ਸਮਾਂ ਨਹੀਂ ਮਿਲ ਰਿਹਾ ਸੀ। ਫਿਰ ਮਸਾਂ ਸਮਾਂ ਦਿੱਤਾ ਗਿਆ ਤੇ ਅੱਜ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਮੁਲਾਕਾਤ ਕਰਨ ਗਏ। ਉਹਨਾਂ ਦੇ ਨਾਲ ਕਾਫੀ ਸਿਕਿਉਰਿਟੀ ਸੀ। ਉੱਥੇ ਜੇਲ੍ਹ ਦੇ ਕੋਲ ਵੀ ਕਾਫੀ ਪੁਲਿਸ ਸਿਕਿਉਰਿਟੀ ਉਹਨਾਂ ਦੀ ਸੁਰੱਖਿਆ ਲਈ ਲਾਈ ਗਈ। ਤੇ ਜਦੋਂ ਬਿਕਰਮ ਮਜੀਠੀਆ ਦੀ ਮੁਲਾਕਾਤ ਕਰਨ ਡੇਰਾ ਮੁਖੀ ਬਿਆਸ ਪਹੁੰਚੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਹਰ ਜੇਲ੍ਹ ਦੇ ਉਹ ਸੰਗਤ ਕਹਿ ਲਓ ਜਾਂ ਡੇਰਾ ਬਿਆਸ ਦੇ ਪੈਰੋਕਾਰ, ਡੇਰਾ ਬਿਆਸ ਦੇ ਚੇਲੇ, ਡੇਰਾ ਬਿਆਸ ਦੇ ਨਾਮ ਲੈਣ ਵਾਲੇ ਬਾਹਰ ਪਹੁੰਚ ਚੁੱਕੇ ਸਨ। ਫਿਰ ਕੀ ਹੋਇਆ? ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਮੁਖੀ ਆਪਣੇ ਬਾਡੀਗਾਰਡਾਂ ਦੇ ਨਾਲ ਅੰਦਰ ਗਏ ਔਰ ਫਿਰ ਬਿਕਰਮ ਮਜੀਠੀਆ ਦੀ ਪੈਂਤੀ ਮਿੰਟ ਦੇ ਕਰੀਬ ਮੁਲਾਕਾਤ ਉਹਨਾਂ ਨੇ ਕੀਤੀ ਹੈ, ਜੋ ਖਬਰਾਂ 'ਚ ਆਈ ਹੈ। ਉਸ ਤੋਂ ਬਾਅਦ ਉਹ ਜਦੋਂ ਬਾਹਰ ਆਏ ਜੇਲ੍ਹ ਤੋਂ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਬਾਡੀਗਾਰਡ, ਉਹਨਾਂ ਦੇ ਸੁਰੱਖਿਆ ਗਾਰਡ ਵੀ ਸੀਗੇ। ਤਾਂ ਬਾਹਰ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਬੈਠੀ ਸੀ ਜਾਂ ਉਹਨਾਂ ਦੇ ਪੈਰੋਕਾਰ, ਉਹਨਾਂ ਦੇ ਚੇਲੇ ਬੈਠੇ ਸੀ, ਉਹਨਾਂ ਨੂੰ ਵੀ ਉਹਨਾਂ ਨੇ ਦਰਸ਼ਨ ਦਿੱਤੇ, ਕਾਫੀ ਸਾਰੇ ਚੈਨਲ ਕਹਿ ਰਹੇ ਨੇ, ਔਰ ਉਹਨਾਂ ਨੇ ਹੱਥ ਜੋੜ ਕੇ ਉਹਨਾਂ ਨੂੰ ਵੀ ਬੁਲਾਇਆ ਤੇ ਫਿਰ ਉੱਥੋਂ ਉਹ ਚਲੇ ਗਏ। ਉਸ ਤੋਂ ਬਾਅਦ ਬਿਕਰਮ ਮਜੀਠੀਆ ਦੀ ਟੀਮ ਨੇ ਇੱਕ ਪੋਸਟ ਪਾਈ ਹੈ ਮੀਡੀਆ ਤੇ। ਉਹਦੇ 'ਚ ਬਿਕਰਮ ਮਜੀਠੀਆ ਦੇ ਵੱਲੋਂ ਇਹ ਲਿਖਿਆ ਗਿਆ ਐਕਸ ਦੇ ਸੋਸ਼ਲ ਮੀਡੀਆ ਦੇ ਉੱਪਰ, ਉਹ ਕਹਿੰਦਾ ਕਿ ਮੇਰੀ ਕੋਈ ਬਹੁਤ ਔਕਾਤ ਨਹੀਂ ਹੈ, ਮਾਮੂਲੀ ਜਿਹਾ ਬੰਦਾ, ਪਰ ਮੈਂ ਬਹੁਤ ਜ਼ਿਆਦਾ ਅਤੀ ਸ਼ੁਕਰਗੁਜ਼ਾਰ ਹਾਂ ਬਾਬਾ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਜੇਲ੍ਹ ਦੇ ਵਿੱਚ ਮੇਰੀ ਮੁਲਾਕਾਤ ਕਰਕੇ ਮੈਨੂੰ ਬਹੁਤ ਹੌਸਲਾ ਦਿੱਤਾ, ਮੈਨੂੰ ਹੌਸਲਾ ਅਫਜ਼ਾਈ ਦੇ ਕੇ ਗਏ ਨੇ ਬਹੁਤ ਸਾਰੀ, ਮੈਂ ਬਹੁਤ ਧੰਨਵਾਦੀ ਹਾਂ। ਨਾਲੇ ਬਿਕਰਮ ਮਜੀਠੀਆ ਨੇ ਕਿਹਾ ਕਿ ਪਹਿਲਾਂ ਵੀ ਉਹਨਾਂ ਨੇ ਮੁਸ਼ਕਲ ਸਮਿਆਂ ਤੇ ਮੇਰੇ ਸਿਰ ਤੇ, ਮੇਰੇ ਮੋਢੇ ਤੇ ਹੱਥ ਰੱਖਿਆ, ਅੱਗੇ ਵੀ ਰੱਖਦੇ ਰਹਿਣਗੇ। ਤੇ ਇਸ ਤਰ੍ਹਾਂ ਬਿਕਰਮ ਮਜੀਠੀਆ ਨੇ ਪੋਸਟ ਪਾਈ ਹੈ। ਹੁਣ ਇੱਥੇ ਜਿਹੜੇ ਸਵਾਲ ਵੱਡੇ ਖੜੇ ਹੋਏ ਨੇ, ਉਹ ਵੀ ਮੈਂ ਤੁਹਾਡੇ ਨਾਲ ਹੁਣ ਸਾਂਝੇ ਕਰਦਾ। ਦੇਖੋ, ਉਹ ਸਵਾਲ ਮੇਰੇ ਨਹੀਂ ਗੇ, ਮੈਂ ਪਹਿਲਾਂ ਕਹਿ ਦਿਆਂ। ਜਿਹੜੀਆਂ ਵੀਡੀਓ ਚੈਨਲਾਂ ਤੇ ਅੱਜ ਇਸ ਮੁਲਾਕਾਤ ਬਾਰੇ ਚੱਲੀਆਂ, ਸੈਂਕੜੇ ਚੈਨਲਾਂ ਤੇ ਚੱਲੀਆਂ ਨੇ, ਉਹਨਾਂ ਦੇ ਥੱਲੇ ਜਿਹੜੇ ਲੋਕਾਂ ਨੇ ਕਮੈਂਟ ਕੀਤੇ, ਇੱਕ ਤਾਂ ਕੁਝ ਚੈਨਲਾਂ ਦੇ ਮੈਂ ਕਮੈਂਟ ਪੜ੍ਹੇ ਨੇ, ਇੱਕ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਪੋਸਟਾਂ ਪਾਈਆਂ ਨੇ ਜਿਹੜੇ ਬਿਕਰਮ ਮਜੀਠੀਆ ਦੇ ਵਿਰੋਧੀ ਹੋ ਸਕਦੇ ਨੇ, ਜਾਂ ਜਿਹੜੇ ਕੁਝ ਤਰਕਸ਼ੀਲ ਲੋਕ ਨੇ ਜਿਹੜੇ ਪਹਿਲਾਂ ਤੋਂ ਹੀ ਬੜੇ ਵੱਡੇ ਸਵਾਲ ਉਠਾਉਂਦੇ ਰਹੇ ਨੇ, ਤੇ ਕੁਝ ਅਕਾਲੀ ਦਲ ਪਾਰਟੀ ਦੇ ਵਿਚਾਰਧਾਰਕ ਤੇ ਰਾਜਨੀਤਿਕ ਵਿਰੋਧੀ ਹੋ ਸਕਦੇ ਨੇ, ਉਹਨਾਂ ਨੇ ਇਹ ਸਵਾਲ ਖੜੇ ਕੀਤੇ ਨੇ। ਸਵਾਲ ਕਿਹੜੇ ਨੇ? ਪਹਿਲਾ ਸਵਾਲ ਇਹ ਕੀਤਾ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਕੈਦੀ ਨੇ ਜੇਲ੍ਹਾਂ ਦੇ ਵਿੱਚ, ਤੇ ਬਹੁਤ ਸਾਰੇ ਉਹ ਕੈਦੀ ਵੀ ਨੇ ਜਿਨ੍ਹਾਂ ਨੇ ਬਿਆਸ ਡੇਰੇ ਤੋਂ ਨਾਮ ਲਿਆ ਹੋਇਆ, ਜਿਹੜੇ ਬਿਆਸ ਡੇਰੇ ਨਾਲ ਲੰਬੇ ਟਾਈਮ ਤੋਂ ਜੁੜੇ ਹੋਏ ਨੇ, ਤੇ ਕਈ ਝੂਠੇ ਕੇਸਾਂ, ਕਈ ਸੱਚੇ ਕੇਸਾਂ ਦੇ ਵਿੱਚ ਉਹਨਾਂ ਨੂੰ ਪਾ ਕੇ ਤੇ ਜੇਲ੍ਹ 'ਚ ਕੀਤਾ ਹੋਇਆ। ਸਵਾਲ ਸਭ ਤੋਂ ਵੱਡਾ ਕਰਨ ਵਾਲਿਆਂ ਨੇ ਇਹ ਕੀਤਾ ਕਿ ਅੱਜ ਡੇਰਾ ਬਿਆਸ ਮੁਖੀ ਬਾਬਾ ਜੀ ਬਿਕਰਮ ਮਜੀਠੀਆ ਦੀ ਮੁਲਾਕਾਤ ਕਰਨ ਤਾਂ ਚਲੇ ਗਏ, ਪਰ ਕੀ ਕਦੇ ਉਹ ਆਪਣੇ ਹੋਰ ਕਿਸੇ ਵੀ ਡੇਰਾ ਬਿਆਸ ਦੇ ਜਿਹੜੇ ਸੇਵਕ ਨੇ ਉਹਨਾਂ ਚੋਂ ਕਿਸੇ ਨੂੰ ਜਦ ਜੇਲ੍ਹ ਕੀਤਾ ਜਾਂਦਾ ਤਾਂ ਕਿਸੇ ਦੀ ਮੁਲਾਕਾਤ ਕਰਨ ਗਏ ਨਹੀਂ? ਸਵਾਲ ਕਰਨ ਵਾਲਿਆਂ ਨੇ ਇਹ ਕੀਤਾ। ਔਰ ਉਹਨਾਂ ਨੇ ਇਹ ਕਿਹਾ ਕਿ ਕੀ ਡੇਰਾ ਮੁਖੀ ਸਾਹਿਬ ਇਸ ਕਰਕੇ ਬਿਕਰਮ ਮਜੀਠੀਆ ਦੀ ਮੁਲਾਕਾਤ ਕਰਨ ਗਏ ਨੇ ਵੀ ਉਹ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਕਰੀਬੀ ਨੇ, ਕਿ ਜਾਂ ਫਿਰ ਇਸ ਕਰਕੇ ਗਏ ਨੇ ਕਿ ਬਿਕਰਮ ਮਜੀਠੀਆ ਇੱਕ ਵੱਡੇ ਬੰਦੇ ਨੇ, ਖਾਸ ਬੰਦੇ ਨੇ, ਮੰਤਰੀ ਰਹੇ ਨੇ, ਅਕਾਲੀ ਦਲ ਦੇ ਵੱਡੇ ਲੀਡਰ ਨੇ, ਇਸ ਕਰਕੇ ਗਏ ਨੇ? ਹੁਣ ਇਹ ਜਿਹੜੇ ਸਵਾਲ ਕੀਤੇ ਜਾ ਰਹੇ ਨੇ, ਇਹ ਮੈਂ ਨਹੀਂ ਕਰ ਰਿਹਾ, ਇਹ ਸੋਸ਼ਲ ਮੀਡੀਆ ਤੇ ਕੁਝ ਲੋਕ ਕਰ ਰਹੇ ਨੇ ਕਮੈਂਟਾਂ ਦੇ ਵੀਡੀਓ ਥੱਲੇ ਔਰ ਕੁਝ ਉਂਝ। ਔਰ ਦੂਜਾ ਸਵਾਲ ਕੁਝ ਲੋਕਾਂ ਨੇ ਇਹ ਉਠਾਇਆ ਅੱਜ ਉਹ ਕਹਿੰਦੇ ਮੰਨ ਲਓ ਅੱਜ ਡੇਰਾ ਬਿਆਸ ਦੇ ਮੁਖੀ ਜਦੋਂ ਜੇਲ੍ਹ ਦੇ ਵਿੱਚ ਬੰਦ ਬਿਕਰਮ ਮਜੀਠੀਆ ਦੀ ਮੁਲਾਕਾਤ ਕਰਕੇ ਆਏ ਨੇ, ਤਾਂ ਮਜੀਠੀਆ ਤੇ ਦੋਸ਼ ਨੇ ਨਸ਼ਿਆਂ ਨਾਲ ਜੁੜੇ ਹੋਏ, ਡਰੱਗ ਨਾਲ, ਨਸ਼ਿਆਂ ਨਾਲ ਜੁੜੇ। ਤਾਂ ਕੁਝ ਲੋਕਾਂ ਨੇ ਇਹ ਕਿਹਾ ਕਿ ਮੰਨ ਲਓ ਕੱਲ੍ਹ ਨੂੰ ਤੱਥਾਂ ਸਬੂਤਾਂ ਦੇ ਆਧਾਰ ਤੇ ਅਦਾਲਤ ਬਿਕਰਮ ਮਜੀਠੀਆ ਨੂੰ ਇਸ ਨਸ਼ਿਆਂ ਵਾਲੇ ਕੇਸ 'ਚ ਦੋਸ਼ੀ ਮੰਨ ਲਵੇ ਤੇ ਸਜ਼ਾ ਸੁਣਾ ਦੇਵੇ, ਤਾਂ ਫਿਰ ਡੇਰਾ ਬਿਆਸ ਜਾਂ ਡੇਰਾ ਬਿਆਸ ਮੁਖੀ ਸਾਹਿਬ ਬਾਬਾ ਜੀ ਕੀ ਕਹਿਣਗੇ? ਕੀ ਫਿਰ ਉਹ ਕਹਿਣਗੇ ਕਿ ਨਸ਼ਿਆਂ ਵਾਲੇ ਵਿਅਕਤੀਆਂ ਦੀ ਮੈਂ ਮੁਲਾਕਾਤ ਕਰਨ ਜਾਂਦਾ ਰਿਹਾ, ਜੇ ਕੱਲ੍ਹ ਨੂੰ ਦੋਸ਼ੀ ਠਹਿਰਾ ਦਿੱਤਾ ਜਾਵੇ ਤਾਂ? ਇਹ ਸਵਾਲ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਪੁੱਛਿਆ। ਹੁਣ ਅਗਲਾ ਸਵਾਲ ਕੁਝ ਲੋਕਾਂ ਨੇ ਇਹ ਕਿਹਾ, ਉਹ ਕਹਿੰਦੇ ਨੇ ਕਿ ਜਦੋਂ ਡੇਰਾ ਬਿਆਸ ਦੇ ਮੁਖੀ ਜੇਲ੍ਹ ਗਏ, ਬਿਕਰਮ ਮਜੀਠੀਆ ਜਿਹੜੇ ਕਿ ਨਸ਼ੇ ਦੇ ਕੇਸ 'ਚ ਅੰਦਰ ਨੇ, ਉਹਨਾਂ ਨਾਲ ਤਾਂ ਉਹਨਾਂ ਨੇ ਪੈਂਤੀ ਮਿੰਟ ਮੁਲਾਕਾਤ ਕੀਤੀ, ਤੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹਨਾਂ ਦੇ ਸੇਵਕ, ਉਹਨਾਂ ਦੇ ਨਾਮ ਲੈਣ ਵਾਲੇ ਬਾਹਰ ਬੈਠੇ ਸੀ, ਉਹਨਾਂ ਦੇ ਕੋਲ ਬਾਬਾ ਜੀ ਪੈਂਤੀ ਮਿੰਟ ਕਿਉਂ ਨਹੀਂ ਖੜੇ, ਕਿਉਂ ਨਹੀਂ ਰੁਕੇ? ਉਹਨਾਂ ਸਾਰਿਆਂ ਹਜ਼ਾਰਾਂ ਦੇ ਨਾਲ ਵੀ ਪੈਂਤੀ ਮਿੰਟ ਗੱਲ ਕਿਉਂ ਨਹੀਂ ਕੀਤੀ? ਇਹ ਸਵਾਲ ਕੁਝ ਲੋਕ ਕਰ ਰਹੇ ਨੇ। ਇਹ ਸਵਾਲ ਮੈਂ ਨਹੀਂ ਕਰ ਰਿਹਾ, ਜੋ ਮੈਂ ਪੜ੍ਹੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਔਰ ਇਸ ਤੋਂ ਵੀ ਵੱਡੇ ਕੁਝ ਸਵਾਲ ਹੋਰ ਉਠਾਏ ਗਏ ਨੇ। ਕੁਝ ਲੋਕਾਂ ਨੇ ਕਿਹਾ ਕਿ ਪਹਿਲਾਂ ਹੀ ਪਤਾ ਸੀ ਅਕਾਲੀ ਦਲ ਡੇਰਾ ਵਾਲਿਆਂ ਦੇ ਨਾਲ ਰਲ ਕੇ ਚੱਲਦਾ ਤੇ ਵੱਖ-ਵੱਖ ਡੇਰਿਆਂ ਦੀ ਅਕਾਲੀ ਦਲ ਸ਼ਰਨ ਲੈਂਦਾ ਰਿਹਾ। ਅਕਾਲੀ ਦਲ ਪਾਰਟੀ ਦੇ ਉੱਪਰ ਜਿਹੜੇ ਇਹਨਾਂ ਦੇ ਰਾਜਨੀਤਿਕ ਵਿਰੋਧੀ ਨੇ, ਉਹ ਪਹਿਲਾਂ ਇਹ ਦੋਸ਼ ਲਾਉਂਦੇ ਰਹੇ ਨੇ ਕਿ ਡੇਰਾ ਸਰਸਾ ਦੇ ਨਾਲ ਤੇ ਦੂਜੇ ਡੇਰਿਆਂ ਦੇ ਨਾਲ ਮਿਲ ਕੇ ਅਕਾਲੀ ਦਲ ਚੱਲਦਾ, ਤੇ ਅਕਾਲੀ ਦਲ ਦੇ ਕੁਝ ਲੀਡਰ ਇਹ ਕਹਿੰਦੇ ਵੀ ਰਹੇ ਨੇ ਕਿ ਨਹੀਂ, ਇਹ ਦੋਸ਼ ਝੂਠੇ ਨੇ, ਅਸੀਂ ਡੇਰਾਵਾਦ ਦਾ ਸਮਰਥਨ ਨਹੀਂ ਕਰਦੇ। ਤਾਂ ਹੁਣ ਅਕਾਲੀ ਦਲ ਤੋਂ ਇਹ ਵੱਡਾ ਸਵਾਲ ਪੁੱਛਣਾ ਬਣ ਗਿਆ ਕਿ ਕੀ ਅਕਾਲੀ ਦਲ ਡੇਰਾਵਾਦ ਦਾ ਸਮਰਥਨ ਕਰਦਾ ਹੈ, ਡੇਰਿਆਂ ਦਾ ਸਮਰਥਨ ਕਰਦਾ ਹੈ, ਦੇਹਧਾਰੀ ਗੁਰੂਆਂ ਦਾ ਸਮਰਥਨ ਕਰਦਾ ਹੈ? ਕੁਝ ਲੋਕਾਂ ਨੇ ਇਹ ਵੱਡਾ ਸਵਾਲ ਖੜ੍ਹਾ ਕੀਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜਿਹੜੇ ਨੇ, ਉਹ ਜਦੋਂ ਗਿਆਰ੍ਹਵਾਂ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਥਾਪ ਕੇ ਤੇ ਜੋਤੀ ਜੋਤ ਸਮਾ ਗਏ, ਤਾਂ ਉਸ ਤੋਂ ਬਾਅਦ ਜਿਹੜੇ ਦੇਹਧਾਰੀ ਗੁਰੂ ਨੇ, ਜਿਨ੍ਹਾਂ ਨੂੰ ਲੋਕ ਗੁਰੂ ਮੰਨ ਕੇ ਮੱਥੇ ਟੇਕਦੇ ਆ, ਦੇਹਧਾਰੀ ਗੁਰੂਆਂ ਨੂੰ, ਕੀ ਅਕਾਲੀ ਦਲ ਉਹਨਾਂ ਦਾ ਸਮਰਥਨ ਕਰਦਾ? ਹੁਣ ਜੇ ਅਗਲਾ ਸਵਾਲ ਕੁਝ ਲੋਕਾਂ ਨੇ ਕੀਤਾ ਕਿ ਜਿਹੜੇ ਡੇਰਾ ਬਿਆਸ ਦੇ ਮੁਖੀ ਸਾਹਿਬ ਤੇ ਬਿਕਰਮਜੀਤ ਮਜੀਠੀਆ ਸਾਹਿਬ, ਜੇ ਉਹਨਾਂ ਦੀ ਰਿਸ਼ਤੇਦਾਰੀ ਹੈ ਤਾਂ ਫਿਰ ਉਹਦੇ ਬਾਰੇ ਵੀ ਕੁਝ ਲੋਕਾਂ ਨੇ ਸਵਾਲ ਕੀਤੇ ਨੇ। ਕੁਝ ਲੋਕਾਂ ਦਾ ਇਹ ਵੀ ਕਹਿਣਾ, ਕੁਝ ਤਰ ਤਰਕਸ਼ੀਲ ਕਿਸਮ ਦੇ ਲੋਕ ਇਹ ਪਹਿਲਾਂ ਤੋਂ ਕਹਿੰਦੇ ਆ ਰਹੇ ਨੇ ਕਿ ਵੱਖ-ਵੱਖ ਜਿਹੜੇ ਡੇਰਿਆਂ ਦੇ ਗੁਰੂ ਨੇ, ਇਸ ਟਾਈਮ ਜਿਹੜੇ ਗੁਰੂ ਮੰਨੇ ਜਾ ਰਹੇ ਨੇ, ਜਦੋਂ ਉਹਨਾਂ ਦੇ ਕਿਸੇ ਸੇਵਕ ਨੇ ਉਹਨਾਂ ਨੂੰ ਮਿਲਣਾ ਹੁੰਦਾ, ਆਮ ਗਰੀਬ ਗੁਰਬੇ ਸੇਵਕ ਨੇ, ਤਾਂ ਉਹ ਨਹੀਂ ਮਿਲ ਪਾਉਂਦਾ ਉਹਨਾਂ ਨੂੰ, ਇਕੱਲਿਆਂ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਬਾਡੀਗਾਰਡਾਂ ਵੱਲੋਂ। ਪਰ ਉਹੀ ਜਿਹੜੇ ਡੇਰਿਆਂ ਦੇ ਸੰਚਾਲਕ ਨੇ, ਕੁਝ ਲੋਕਾਂ ਦਾ ਇਹ ਸਵਾਲ ਹੈ ਕਿ ਉਹ ਮੰਤਰੀਆਂ ਨੂੰ ਤੇ ਵੱਡੇ ਲੋਕਾਂ ਨੂੰ ਤਾਂ ਮਿਲ ਲੈਂਦੇ ਨੇ, ਪਰ ਆਪਣੇ ਆਮ ਗਰੀਬ ਗੁਰਬੇ ਸੇਵਕਾਂ ਨੂੰ ਨਹੀਂ ਮਿਲਦੇ। ਕੁਝ ਲੋਕਾਂ ਦਾ ਇਹ ਸਵਾਲ ਹੈ, ਹੋਣਾ ਤਾਂ ਇੰਜ ਚਾਹੀਦਾ ਹੈ ਕਿ ਮੰਤਰੀਆਂ ਨੂੰ ਉਹ ਦੂਰ ਰੱਖਣ ਤੇ ਆਪਣੇ ਜਿਹੜੇ ਗਰੀਬ ਗੁਰਬੇ ਸੇਵਕ ਨੇ ਉਹਨਾਂ ਨੂੰ ਉਹ ਕੱਲਿਆਂ ਨੂੰ ਵੀ ਮਿਲਣ, ਘੰਟਿਆਂ ਬੱਧੀ ਮਿਲਣ ਤੇ ਜਿਹੜਾ ਮਰਜ਼ੀ ਸੇਵਕ ਉਹਨਾਂ ਕੋਲ ਆ ਸਕਦਾ ਹੋਵੇ। ਕੁਝ ਲੋਕ, ਕੁਝ ਤਰਕਸ਼ੀਲ ਲੋਕ ਪਹਿਲਾਂ ਤੋਂ ਇਹ ਵੀ ਸਵਾਲ ਕਰਦੇ ਰਹੇ ਨੇ, ਉਹ ਕਹਿੰਦੇ ਰਹੇ ਨੇ ਕਿ ਜਿਹੜੇ ਵੀ ਇਹ ਕਹਿੰਦੇ ਨੇ ਕਿ ਸਵਾਸ ਜਿਹੜੇ ਉਹ ਧੁਰੋਂ ਲਿਖੇ ਹੁੰਦੇ ਆ, ਜੀਵਨ ਧੁਰੋਂ ਲਿਖਿਆ ਹੁੰਦਾ, ਜਿੰਨੀ ਜ਼ਿੰਦਗੀ ਲਿਖੀ ਹੈ ਉਸ ਤੋਂ ਇੱਕ ਸਾਹ ਵੀ ਵੱਧ ਘੱਟ ਨਹੀਂ ਕੀਤਾ ਜਾ ਸਕਦਾ, ਤੇ ਉਹ ਫਿਰ ਆਪਣੇ ਨਾਲ ਗਨਮੈਨ, ਬਾਡੀਗਾਰਡ ਕਿਉਂ ਰੱਖਦੇ ਨੇ? ਕੁਝ ਲੋਕਾਂ ਦਾ, ਤਰਕਸ਼ੀਲਾਂ ਦਾ ਇਹ ਸਵਾਲ ਹੈ ਕਿ ਕੀ ਆਪਣੇ ਨਾਲ ਰੱਖੇ ਗਨਮੈਨ ਸਵਾਸ ਵਧਾਉਣ ਲਈ ਰੱਖੇ ਹੁੰਦੇ ਨੇ? ਜੇ ਜਿੱਥੇ ਮੌਤ ਆਉਣੀ ਆ ਉੱਥੇ ਆਉਣੀ ਆਉਣੀ ਹੈ, ਤਾਂ ਫਿਰ ਗਨਮੈਨ, ਸੁਰੱਖਿਆ ਗਾਰਡ ਕਾਹਦੇ ਲਈ? ਇਹ ਸਵਾਲ ਕੁਝ ਲੋਕ ਪਹਿਲਾਂ ਤੋਂ ਉਠਾਉਂਦੇ ਰਹੇ ਨੇ। ਅੱਜ ਵੀ ਤੁਸੀਂ ਦੇਖੋ, ਜਿਹੜੇ ਡੇਰਾ ਸਰਸਾ ਦੇ ਮੁਖੀ ਨੇ, ਇਸ ਟਾਈਮ ਉਹ ਜੇਲ੍ਹ 'ਚ ਨੇ। ਡੇਰਾ ਬਿਆਸ ਤੇ ਡੇਰਾ ਸਰਸਾ ਦਾ ਵਾਹਵਾ ਵੱਡਾ ਫਰਕ ਮੰਨਿਆ ਜਾਂਦਾ, ਕਿਉਂਕਿ ਡੇਰਾ ਬਿਆਸ ਦੇ ਬਾਰੇ ਕਦੀ ਓਡੇ ਵੱਡੇ ਦੋਸ਼ ਉੱਥੇ ਨਹੀਂ ਲੱਗੇ ਜਿੱਦਾਂ ਦੇ ਦੋਸ਼ ਡੇਰਾ ਸਰਸਾ ਦੇ ਮੁਖੀ ਤੇ ਲੱਗੇ, ਤੇ ਜਿਹੜੇ ਕੇਸਾਂ ਦੇ ਵਿੱਚ ਡੇਰਾ ਸਰਸਾ ਦਾ ਮੁਖੀ ਜੇਲ੍ਹ ਗਿਆ, ਉਦਾਂ ਦੇ ਮਾੜੇ ਦੋਸ਼ ਕਦੇ ਵੀ ਡੇਰਾ ਬਿਆਸ ਦੇ ਉਹ ਜਿਹੜੇ ਆਗੂ ਨੇ ਉਹਨਾਂ ਦੇ ਉੱਪਰ ਨਹੀਂ ਲੱਗੇ। ਪਰ ਕੁਝ ਲੋਕ ਇਹ ਸਵਾਲ ਉਠਾਉਂਦੇ ਰਹੇ ਕਿ ਡੇਰਾ ਸਰਸਾ ਦੇ ਮੁਖੀ ਨੂੰ ਅਜੇ ਵੀ ਬਹੁਤ ਸਾਰੇ ਉਹਨਾਂ ਦੇ ਜਿਹੜੇ ਪੈਰੋਕਾਰ ਨੇ ਉਹ ਇਹੀ ਮੰਨਦੇ ਨੇ ਕਿ ਉਹ ਕੁਝ ਗਲਤ ਕਰ ਹੀ ਨਹੀਂ ਸਕਦੇ, ਉਹਨਾਂ ਨੇ ਕੁਝ ਵੀ ਗਲਤ ਨਹੀਂ ਕੀਤਾ, ਉਹਨਾਂ ਨੂੰ ਅਦਾਲਤਾਂ ਨੇ ਸਜ਼ਾ ਗਲਤ ਦਿੱਤੀ ਹੈ, ਨਹੀਂ ਸੀ ਦੇਣੀ ਚਾਹੀਦੀ। ਕੁਝ ਲੋਕ ਇਦਾਂ ਮੰਨਦੇ ਨੇ। ਅਦਾਲਤ ਨੇ ਜਦੋਂ ਡੇਰਾ ਸਰਸਾ ਦੇ ਮੁਖੀ ਨੂੰ ਸਜ਼ਾ ਦਿੱਤੀ ਹੈ ਤਾਂ ਅਦਾਲਤ ਨੇ ਸਾਰੇ ਤੱਥ ਸਬੂਤ ਵੇਖ ਕੇ, ਸਾਲਾਂ ਬੱਧੀ ਕੇਸ ਨੂੰ ਰਿੜਕ ਕੇ, ਨਿਚੋੜ ਕੇ ਫੇਰ ਸਜ਼ਾ ਦਿੱਤੀ ਹੈ। ਉਸ ਤੋਂ ਬਾਅਦ ਉਤਲੀਆਂ ਅਦਾਲਤਾਂ ਨੇ ਵੀ ਡੇਰਾ ਮੁਖੀ ਨੂੰ ਕੋਈ ਰਾਹਤ ਨਹੀਂ ਦਿੱਤੀ, ਕਿਉਂਕਿ ਜਦੋਂ ਉੱਪਰਲੀ ਅਦਾਲਤ 'ਚ ਕੇਸ ਲਾਇਆ ਜਾਂਦਾ ਹੈ ਸਜ਼ਾ ਮਾਫੀ ਲਈ, ਤਾਂ ਉਹ ਅਦਾਲਤ ਵੀ ਹੇਠਲੀ ਅਦਾਲਤ ਦਾ ਫੈਸਲਾ, ਤੱਥ, ਸਬੂਤ, ਗਵਾਹ ਸਾਰਾ ਕੁਝ ਵਾਚਦੀ ਹੈ, ਪੜ੍ਹਦੀ ਹੈ।
ਤਾਂ ਉਤਲੀਆਂ ਅਦਾਲਤਾਂ ਨੇ ਵੀ ਸਜ਼ਾ ਨਹੀਂ ਰੋਕੀ, ਨਹੀਂ ਘਟਾਈ। ਭਾਵੇਂ ਕਿ ਸਿਆਸਤਾਂ ਵੱਲੋਂ ਤੁਸੀਂ ਦੇਖੋ, ਡੇਰਾ ਸਰਸਾ ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਹੁਣ ਤੱਕ ਬਹੁਤ ਵਾਰ ਛੁੱਟੀ ਦੇ ਕੇ, ਪਰੋਲ ਦੇ ਕੇ ਬਾਹਰ ਲਿਆਂਦਾ ਜਾਂਦਾ ਔਰ ਇੰਨੀ ਵਾਰ ਪਰੋਲ ਦੂਜੇ ਕੈਦੀਆਂ ਨੂੰ ਨਹੀਂ ਮਿਲਦੀ। ਇਹ ਬਹੁਤ ਵੱਡੇ ਸਵਾਲ ਪਹਿਲਾਂ ਉੱਠੇ ਨੇ ਔਰ ਇਹ ਦੋਸ਼ ਸ਼੍ਰੋਮਣੀ ਕਮੇਟੀ ਨੇ ਵੀ ਕਈ ਵਾਰ ਲਾਇਆ, ਹੋਰ ਬਹੁਤ ਸਾਰੇ ਜਿਹੜੇ ਸਿੱਖ ਲੋਕ ਨੇ ਉਹ ਵੀ ਲਾਉਂਦੇ ਨੇ। ਇਹ ਗੱਲ ਵੱਡੇ ਪੱਧਰ ਤੇ ਉੱਠਦੀ ਹੈ ਕਿ ਹਰਿਆਣਾ ਦੀ ਬੀਜੇਪੀ ਸਰਕਾਰ ਜਿਹੜੀ ਆ, ਵੋਟਾਂ ਦੀ ਖਾਤਰ ਡੇਰਾ ਸਰਸਾ ਦੇ ਮੁਖੀ ਨੂੰ ਪੈਰੋਲ ਦਿੰਦੀ ਹੈ। ਹੁਣ ਇਹ ਸਵਾਲ ਕਿੰਨਾ ਸਹੀ ਹੈ, ਇਹ ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਸਾਰੇ ਜਿਹੜੇ ਐਸਜੀਪੀਸੀ ਜਾਂ ਹੋਰ ਅਦਾਰੇ ਨੇ, ਉਹਨਾਂ ਨੇ ਇਹ ਸਵਾਲ ਕਈ ਵਾਰ ਮੀਡੀਆ ਤੇ ਉਠਾਇਆ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ, ਜਾਂ ਬੰਦੀ ਸਿੰਘ, ਸਿਆਸੀ ਕੈਦੀ ਤੇ ਹੋਰ ਜਿੰਨੇ ਵੀ ਹੈਗੇ ਆਮ ਕੈਦੀ, ਉਹਨਾਂ ਨੂੰ ਉਸ ਤਰ੍ਹਾਂ ਓਨੀ ਵਾਰ ਪੈਰੋਲ ਕਿਉਂ ਨਹੀਂ ਮਿਲਦੀ। ਸਵਾਲ ਤਾਂ ਇਹ ਵੀ ਹੈ ਕਿ ਇੱਕ ਪਾਸੇ ਉਹ ਵੀ ਕੈਦੀ ਹਨ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਫੇਰ ਵੀ ਨਹੀਂ ਛੱਡਿਆ ਜਾ ਰਿਹਾ, ਤੇ ਇੱਕ ਪਾਸੇ ਇੱਕ ਉਹ ਕੈਦੀ ਜਿਹਦੀ ਸਜ਼ਾ ਅਜੇ ਬਹੁਤ ਜ਼ਿਆਦਾ ਪਈ ਹੈ ਤੇ ਉਹਨੂੰ ਬਾਰ-ਬਾਰ ਜੇਲ੍ਹ ਤੋਂ ਛੁੱਟੀ ਦੇ ਕੇ ਬਾਹਰ ਲਿਆਂਦਾ ਜਾਂਦਾ ਹੈ। ਹੁਣ ਇਹ ਸਵਾਲ ਉਧਰ ਵੀ ਉੱਠਦੇ ਰਹੇ ਨੇ ਤੇ ਜਿਹੜਾ ਡੇਰਾ ਬਿਆਸ ਹੈ ਉਹਦੇ ਤੇ ਵੀ ਕਈ ਵਾਰ ਕਈ ਤਰ੍ਹਾਂ ਦੇ ਸਵਾਲ ਉੱਠੇ ਨੇ, ਭਾਵੇਂ ਕਿ ਉਹ ਇਹੋ ਜਿਹੇ ਵੱਡੇ ਸਵਾਲ ਨਹੀਂ। ਅੱਜ ਜਦੋਂ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਮੁਲਾਕਾਤ ਕਰਕੇ ਆਏ ਨੇ ਬਿਕਰਮਜੀਤ ਮਜੀਠੀਆ ਦੀ, ਤਾਂ ਉਦੋਂ ਇਹ ਜਿਹੜੇ ਤਮਾਮ ਸਵਾਲ ਉੱਠੇ ਨੇ ਉਹ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿਉਂਕਿ ਤਾਰੀਫਾਂ ਵੀ ਕੁਝ ਲੋਕਾਂ ਨੇ ਕੀਤੀਆਂ ਨੇ। ਲੋਕਾਂ ਨੇ ਕਿਹਾ ਕਿ ਦੇਖੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿੰਨੇ ਨਿਮਰ ਨਿਮਰਤਾ ਵਾਲੇ ਨੇ, ਜਿਹੜੇ ਜੇਲ੍ਹ 'ਚ ਬੈਠੇ ਇੱਕ ਵਿਅਕਤੀ ਦੀ ਮੁਲਾਕਾਤ ਕਰਕੇ ਆਏ ਨੇ। ਬਹੁਤ ਲੋਕਾਂ ਨੇ ਇਹ ਵੀ ਤਾਰੀਫ ਕੀਤੀ ਹੈ ਕਿ ਬਾਬਾ ਗੁਰਿੰਦਰ ਢਿੱਲੋਂ ਕਿੰਨੇ ਫਿਕਰਮੰਦ ਨੇ ਸਾਰਿਆਂ ਦੇ ਲਈ ਕਿ ਉਹ ਜੇਲ੍ਹ 'ਚ ਬੈਠੇ ਵਿਅਕਤੀਆਂ ਦੀ ਵੀ ਮੁਲਾਕਾਤ ਕਰਨ ਗਏ ਨੇ। ਕੁਝ ਲੋਕਾਂ ਨੇ ਇਹ ਵੀ ਤਾਰੀਫ ਕੀਤੀ ਹੈ ਕਿ ਦੇਖੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਉਹ ਕਿਸੇ ਦਾ ਕਸ਼ਟ ਨਹੀਂ ਸਹਿ ਸਕਦੇ ਔਰ ਡਟ ਕੇ ਨਾਲ ਖੜ ਜਾਂਦੇ ਨੇ ਜਿਹੜਾ ਵੀ ਉਹਨਾਂ ਨਾਲ ਵਰਤਦਾ। ਇਸ ਪੱਖੋਂ ਵੀ ਕਈਆਂ ਨੇ ਤਾਰੀਫ ਕੀਤੀ ਹੈ। ਕਈਆਂ ਨੇ ਤਾਰੀਫ ਇਹ ਵੀ ਕੀਤੀ ਹੈ ਕਿ ਜੇਲ੍ਹ 'ਚ ਮਜੀਠੀਆ ਨਾਲ ਮੁਲਾਕਾਤ ਕਰਨ ਤੋਂ ਬਾਅਦ ਬਾਬਾ ਜੀ ਬਾਹਰ ਬੈਠੇ ਜਿਹੜੇ ਉਹਨਾਂ ਦੇ ਸੇਵਕ, ਉਹਨਾਂ ਦੇ ਡੇਰੇ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਦਰਸ਼ਨ ਦੇ ਕੇ ਗਏ ਨੇ। ਇਹ ਤਮਾਮ ਤਰ੍ਹਾਂ ਦੀਆਂ ਤਾਰੀਫਾਂ ਕੀਤੀਆਂ ਗਈਆਂ ਨੇ, ਪਰ ਨਾਲ ਹੀ ਬਹੁਤ ਵੱਡੇ ਸਵਾਲ, ਬਹੁਤ ਵੱਡੇ ਵੱਡੇ ਸਵਾਲ ਜਿਹੜੇ ਨੇ ਉਹ ਵੀ ਖੜੇ ਕੀਤੇ ਗਏ।